ਦੀਵਾਲੀ ਆ ਰਿਹਾ, ਕਹਿੰਦੇ ਦੀਵਾਲੀ ਬੰਪਰ ਜ਼ਰੂਰ ਹੁੰਦਾ ਤੇ ਇਹਨਾਂ ਦਾ ਦਿਵਾਲਾ ਨਿਕਲ ਗਿਆ।
ਮੁਰਦਾਬਾਦ ਕ੍ਰਿਸ਼ਨਾ ਮੋਟਰਸ, ਮੁਰਦਾਬਾਦ ਕ੍ਰਿਸ਼ਨਾ ਮੋਟਰਸ, ਮੁਰਦਾਬਾਦ।
ਕੰਪਨੀ ਇਹ ਤਾਂ ਕਹਿੰਦੀ ਜ਼ਰੂਰ ਸੁਣੀ ਸੀ ਕਿ ਸੇਲ, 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 ਪਰ ਇੱਥੇ ਨੌਜਵਾਨਾਂ ਨੇ ਬਾਇਕਾਟ, ਬਾਇਕਾਟ, ਬਾਇਕਾਟ ਲਿਖਿਆ ਹੋਇਆ।
Boycott Krishna Motor, boycott Krishna Motor.
ਸਾਡਾ ਹੁਣ ਧਰਨੇ ਦਾ, ਇਸ ਤੋਂ ਬਾਅਦ ਅਸੀਂ ਕੋਰਟ 'ਚ ਵੀ ਜਾਵਾਂਗੇ। ਈਵਨ ਕਿ ਸਾਨੂੰ ਹੁਣ ਗੱਡੀ ਵੀ ਨਹੀਂ ਦੇ ਰਹੇ। ਸਾਡੀ ਜੋ ਗੱਡੀ ਆ, ਜੋ ਇਹਨਾਂ ਕੋਲ ਆ, ਵੀ ਅਸੀਂ ਮੀਡੀਆ ਨੂੰ ਦਿਖਾਈਏ, ਲੋਕਾਂ ਨੂੰ ਦਿਖਾਈਏ, ਅਗਰ ਸਾਡੀ ਕੋਈ ਉਹ ਆ, ਸਾਨੂੰ ਗੱਡੀ ਵੀ ਨਹੀਂ ਦੇ ਰਹੇ।
ਹਾਂਜੀ, ਇੱਥੇ ਨੌਜਵਾਨ ਪ੍ਰੋਟੈਸਟ ਕਰ ਰਹੇ ਨੇ ਜੀ, ਇਹਨਾਂ ਦਾ ਕੋਈ ਕੀ ਮਸਲਾ ਹੈਗਾ ਜੀ?
सर, आपको बतलाएगा क्यों प्रोटेस्ट कर रहे हैं। मैं चंडीगढ़ में पता करके देता हूँ आपको 10 मिनट में सर।
ਤੇ ਅੰਦਰੋਂ ਡਰਾਵੇ ਜ਼ਰੂਰ ਆਉਂਦੇ ਨੇ ਵੀ ਪੁਲਿਸ ਬੁਲਾ ਲਾਂਗੇ, ਇਹ ਤੋਂ ਪਹਿਲਾਂ ਉਰੋਂ ਚਲੇ ਜਾਓ।
MG Hector ਦਾ ਭੱਠਾ ਹੀ ਬਹਿ ਗਿਆ। ਨੌਜਵਾਨ ਅਜਿਹੇ ਨਾਅਰੇ ਲਾਉਂਦੇ ਹੋਏ ਬਾਹਰ ਖੜੇ ਨੇ। MG Hector Krishna motor garage Mohali ਦੇ ਪੋਸਟਰ ਫਲੈਕਸ ਲੱਗੇ ਹੋਏ ਨੇ, ਬਾਇਕਾਟ MG ਲਿਖਿਆ ਹੋਇਆ ਹੈ। ਇਹ ਮੋਹਾਲੀ ਦੀ ਤਸਵੀਰ ਹੈ ਜਿੱਥੇ ਕਿ 26 ਲੱਖ ਲਾਇਆ, ਕੋਈ ਕੰਮ ਨਾ ਆਇਆ। ਨੌਜਵਾਨ ਅੱਜ ਸਾਰੇ ਗੇਟ ਬੰਦ ਖੜ ਕੇ ਇੱਥੇ ਖੜੇ ਹੋਏ ਨੇ। ਸਾਰੇ ਗੇਟ ਬੰਦ ਕਰ ਦਿੱਤੇ ਨੇ, ਭਾਵੇਂ ਅੱਗੋਂ ਦੀ ਹੈ ਭਾਵੇਂ ਪਿੱਛੋਂ ਦੀ ਹੈ, ਕੋਈ ਵੀ ਐਂਟਰੀ ਨਹੀਂ ਛੱਡੀ। MG Hector ਦੇ ਵਿੱਚ ਕ੍ਰਿਸ਼ਨਾ ਜੋ ਕਿ ਮੋਟਰ ਗੈਰੇਜ ਹੈ, ਉਸ ਦੇ ਵਿੱਚ ਕੋਈ ਐਂਟਰੀ ਨਹੀਂ ਛੱਡੀ। ਅਸੀਂ ਮਾਲਕ ਨੂੰ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਫੋਨ ਕਰ ਰਹੇ ਹਾਂ, ਪਰ ਫੋਨ ਨਹੀਂ ਪਿਕ ਕਰ ਰਹੇ। ਨੌਜਵਾਨਾਂ ਦਾ ਦੁੱਖ ਅਸੀਂ ਸੁਣਨ ਦੇ ਲਈ ਪਹਿਲਾਂ ਹੀ ਪਹੁੰਚੇ ਸੀਗੇ, ਅੱਜ ਫੇਰ ਆਏ ਹਾਂ। ਕਹਿੰਦੇ 26 ਲੱਖ ਰੁਪਏ ਲਾਇਆ, ਸਾਡੇ ਕੋਈ ਕੰਮ ਨਾ ਆਇਆ। ਕਹਿੰਦੇ ਹੁਣ ਕਹਿੰਦੇ ਥੋੜੀ ਬਹੁਤੀ ਕਹਿ ਰਿਹਾ ਰਾਹਤ ਦੇਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਸ ਦੇ ਵਿੱਚ ਕੋਈ ਗੱਲ ਨਹੀਂ ਕਰਾਂਗੇ। ਅਸੀਂ ਨੌਜਵਾਨਾਂ ਨਾਲ ਗੱਲ ਕਰਾਂਗੇ। ਬਈ ਪਹਿਲਾਂ ਵੀ ਇਸ ਤਰੀਕੇ ਨਾਲ ਆਏ ਹੋ, ਹੁਣ ਤੁਸੀਂ ਕਹਿ ਰਹੇ ਹੋ ਕਿ ਭੱਠੇ ਹੀ ਬੈਠ ਗਿਆ ਇਸ ਤਰੀਕੇ ਨਾਲ, ਇੰਜਨ ਤਾਂ ਡਿੱਗਿਆ ਹੀ ਡਿੱਗਿਆ ਸੀਗਾ। ਕੀ ਲੱਗਦਾ ਕਿ ਹੱਲ ਕਿਉਂ ਨਹੀਂ ਹੋ ਰਿਹਾ ਹੁਣ ਤੱਕ?
ਹੱਲ ਕੁਛ ਕਹਿ ਹੀ ਨਹੀਂ ਸਕਦੇ ਜੀ, ਵੱਡੀਆਂ ਫਰਮਾਂ ਨੇ, ਛੋਟੇ ਬੰਦੇ ਨੂੰ, ਆਮ ਬੰਦੇ ਨੂੰ ਕੁਛ ਸਮਝਦੇ ਨਹੀਂ ਹੈਗੇ ਇਹ। ਤੇ ਹੁਣ ਜਿੰਨਾ ਇਕੱਠ ਹੋ ਰਿਹਾ ਵੱਧੋ ਵੱਧ ਕਰ ਰਹੇ ਆ। ਓਨਰ ਨੂੰ ਅਸੀਂ ਵੀ ਫੋਨ ਲਾਇਆ, ਚੱਕਦੇ ਨਹੀਂ ਹੈਗੇ। ਕੰਪਨੀ ਕਿਸੇ ਨੂੰ EMPLOYE ਨੂੰ ਫੋਨ ਲਾਉਣਾ, ਚੱਕਦਾ ਨਹੀਂ ਹੈਗਾ ਕੋਈ। ਤੁਸੀਂ ਕਾਲ ਕਰਕੇ ਚੈੱਕ ਵੀ ਕਰ ਸਕਦੇ ਹੋ, ਜੇ ਕਾਲ ਚੱਕਦੇ ਨੇ ਤਾਂ ਤੁਸੀਂ ਆਪਦੇ ਮਾਧਿਅਮ ਤੇ ਵੀ ਗੱਲ ਕਰ ਸਕਦੇ ਹੋ।
ਬਿਲਕੁਲ, ਅਸੀਂ ਕਾਲ ਕਰਾਂਗੇ। ਅਸੀਂ ਲਾਈਵ ਹੀ ਰਹੇ ਸੀ ਪਰ ਸਾਡਾ ਚੱਕ ਨਹੀਂ ਰਹੇ। ਕੀ ਤੁਹਾਨੂੰ, ਤੁਸੀਂ ਤਕਰੀਬਨ 12:15, 12:30 ਤੋਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਅੰਦਰੋਂ ਵੀ ਨਹੀਂ ਕੋਈ ਬਾਹਰ ਆਇਆ, ਕਿਸ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਂ ਕਿਹਾ ਕੁਛ ਕਿ ਤੁਹਾਡਾ ਹੱਲ ਕਰ ਦਿੰਦੇ ਹਾਂ?
ਕੋਈ ਬਾਹਰ ਨਹੀਂ ਆਇਆ ਜੀ। ਇਹ ਕਹਿੰਦੇ ਹਜੇ ਅੰਦਰੋਂ ਡਰਾਵੇ ਜ਼ਰੂਰ ਆਉਂਦੇ ਨੇ ਵੀ ਪੁਲਿਸ ਬੁਲਾ ਲਾਂਗੇ, ਇਹ ਤੋਂ ਪਹਿਲਾਂ ਉਰੋਂ ਚਲੇ ਜਾਓ ਜੀ। ਹਾਂਜੀ, ਅੰਦਰੋਂ।
ਅੱਛਾ, ਇਹ ਡਰਾਵੇ ਕੌਣ ਦੇ ਰਿਹਾ ਅੰਦਰੋਂ?
ਅੰਦਰੋਂ ਆ ਜਾਂਦੇ ਨੇ, ਕੋਈ EMPLOYE ਕਹਿੰਦਾ ਵੀ ਕਰਤਾ ਪੁਲਿਸ ਨੂੰ ਫੋਨ ਵੀ ਛੇਤੀ ਇੱਧਰ ਉੱਧਰ ਹੋ ਜਾਵੇ, ਇਹ ਜਿਹੇ ਡਰਾਵੇ ਆ ਰਹੇ ਨੇ ਜੀ।
ਅੱਛਾ।
ਹਾਂ, ਉਹ ਮੈਨੇਜਰ ਮਨੂਜਰ ਕੋਈ ਨਹੀਂ ਆਇਆ ਗੱਲ ਕਰਨ।
ਬਿਲਕੁਲ, ਤਾਂ ਡਰਾਵੇ ਦਿੱਤੇ ਜਾ ਰਹੇ ਨੇ ਹੱਥਾਂ ਦੇ ਵਿੱਚ ਜਿਹੜੇ ਫਲੈਕਸ ਲੈ ਕੇ ਇੱਥੇ ਨੌਜਵਾਨ ਪਹੁੰਚੇ ਨੇ। ਬਈ ਡਰਾਵੇ ਨੌਜਵਾਨ ਝੱਲਣਗੇ ਜਾਂ ਫਿਰ ਆਪਣਾ ਹੱਕ ਲੈ ਕੇ ਮੁੜਨਗੇ?
ਨਹੀਂ ਜੀ, ਹੱਕ ਲੈ ਕੇ ਮੋੜਾਂਗੇ, ਜ਼ਰੂਰ ਮੋੜਾਂਗੇ। ਜਿੰਨਾ ਦਿਨ ਸਾਡਾ ਕੋਈ ਹੱਲ ਨਹੀਂ ਹੁੰਦਾ, ਅਸੀਂ ਇੱਕ ਇੱਕ ਮਿੰਟ ਵੀ ਇੱਥੋਂ ਪਰਾਂ ਨਹੀਂ ਹੋਵਾਂਗੇ। ਹੁਣ ਅਸੀਂ ਇੱਥੇ 50 60 ਬੰਦੇ ਆ, ਤਾਂ ਦਿਨੋਂ ਦਿਨ ਇਕੱਠ ਵਧਣਾ, ਰਾਤੋਂ ਰਾਤ ਬੰਦੇ ਵਧਣੇ ਨੇ। ਹੁਣ ਅਸੀਂ ਸਿਰਫ ਉਹ ਮੁੰਡੇ ਆ ਜਿਹੜੇ ਅਸੀਂ ਇੱਥੇ ਆਪਣੇ ਮੋਹਾਲੀ ਚੰਡੀਗੜ੍ਹ ਰਹਿ ਰਹੇ ਆ। ਇਹ ਤੋਂ ਬਾਅਦ ਪਿੰਡੋਂ ਆਉਣਗੇ, ਸਾਡੀ ਯੂਨੀਅਨ ਇਕੱਠੀਆਂ ਹੋਣਗੀਆਂ, ਸਾਡੇ ਸਾਰੇ ਜੋ ਜੋ ਵੀ ਅਸੀਂ ਪਿੰਡੋਂ ਅੱਡ ਅੱਡ ਪਿੰਡਾਂ ਦੇ ਆ, ਸਾਰੇ ਅੱਡ ਅੱਡ ਸ਼ਹਿਰਾਂ ਦੇ ਆ, ਸਾਰੇ ਅਸੀਂ ਵੱਧ ਤੋਂ ਵੱਧ ਇੱਥੇ ਇਕੱਠ ਕਰਾਂਗੇ। ਜੋ ਵੀ ਹੋ ਸਕਿਆ ਅਸੀਂ, ਜਿੰਨਾ ਵੀ ਹੋ ਸਕਿਆ ਅਸੀਂ ਸੰਘਰਸ਼ ਕਰਾਂਗੇ। ਜੋ ਵੀ ਡਰਾਬੇ ਜੋ ਹੁੰਦੇ ਨੇ ਸਾਥ, ਜੋ ਵੀ ਹੋ ਸਕੇ ਕਰਨ, ਪਰ ਅਸੀਂ ਆਪਦਾ ਹੱਲ ਕਰੇ ਬਿਨਾਂ ਨਹੀਂ ਇੱਥੋਂ ਜਾਵਾਂਗੇ, ਕੁਛ ਮਰਜ਼ੀ ਹੋ ਜਾਏ।
ਅੱਛਾ, ਹੱਥ ਕਿਉਂ ਨਹੀਂ ਫੜਾ ਰਹੇ, ਉਂਗਲ ਕਿਉਂ ਨਹੀਂ ਫੜਾ ਰਹੇ? ਕਹਿੰਦੇ ਜਦੋਂ ਗੱਡੀ ਦੇ ਵਿੱਚ ਨਹੀਂ ਹੋਵੇ, ਕਹਿੰਦੇ ਉਦੋਂ ਤਾਂ ਬੜਾ ਕਸਟਮਰ ਨੂੰ ਡੀਲ ਕਰ ਰਹੇ ਨੇ, ਹੁਣ ਤੁਸੀਂ ਇੱਥੇ ਧੁੱਪ 'ਚ ਖੜੇ ਹੋ, ਹੁਣ ਨਹੀਂ ਆ ਰਹੇ ਬਾਹਰ?
ਦੇਖੋ, ਹੁਣ ਸਾਨੂੰ ਖੁਦ ਇੱਥੋਂ ਇਹ ਹਟਾ ਰਹੇ ਨੇ, ਸਾਨੂੰ ਇੱਥੇ ਖੜਨ ਵੀ ਨਹੀਂ ਦੇ ਰਹੇ। ਜਿੱਦੇ ਅਸੀਂ ਉਰੇ ਕੋਈ ਕਸਟਮਰ ਬਣ ਕੇ ਆਉਂਦੇ ਹਾਂ, ਸਾਨੂੰ ਅੰਦਰ ਸੋਫੇ ਤੇ ਬਿਠਾਇਆ ਜਾਂਦਾ। ਜਦੋਂ ਅਸੀਂ ਆਪਣੀ ਕੰਪਲੇਂਟ ਲੈਣ ਆਏ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾਂਦਾ। ਇਹ ਕੋਈ ਕਿਸੇ ਨੂੰ ਡੀਲ ਕਰਨ ਦਾ ਤਰੀਕਾ ਨਹੀਂ ਆ। ਅਸੀਂ ਆਪਣੀ ਕੰਪਲੇਂਟ ਲੈ ਕੇ ਆਏ ਆ ਇੱਥੇ, ਠੀਕ ਹੈ। ਸਾਨੂੰ ਉਹਨਾਂ ਨੇ ਈਵਨ ਕਿ ਸਾਨੂੰ ਧੱਕੇ ਮਾਰ ਕੇ ਸਾਨੂੰ ਡਰਾਬੇ ਦਿੱਤੇ ਨੇ ਵੀ ਜੇ ਦੁਬਾਰੋਂ ਇੱਥੇ ਸਾਡੀ ਏਜੰਸੀ ਦੇ ਲਾਗੇ ਦਿਖੇ ਵੀ ਅਸੀਂ ਪੁਲਿਸ ਨੂੰ ਫੜਾ ਦਾਂਗੇ, ਤੁਹਾਡੇ ਡਾਂਗ ਪਰੇਡ ਹੋਣੀ ਆ। ਸਾਨੂੰ ਕਿਸੇ ਨੂੰ ਵੀ ਅਸੀਂ ਕੋਈ ਬਾਹਲੇ ਰਿਚ ਫੈਮਿਲੀ ਤੋਂ ਨਹੀਂ ਆ, ਬਾਹਲੇ ਮਾੜੇ ਵੀ ਨਹੀਂ ਆ, ਮੀਡੀਅਮ ਫੈਮਿਲੀ ਤੋਂ ਆ। ਅਸੀਂ ਇੱਥੇ ਪੜ੍ਹ ਲਿਖ ਕੇ ਥੋੜ੍ਹਾ ਬਹੁਤ ਇੱਕ ਚਲੋ ਗੱਡੀ ਲਈ ਸੀਗੀ, ਠੀਕ ਹੈ। ਅਸੀਂ ਇਹ ਸੋਚ ਕੇ ਗੱਡੀ ਲਈ ਸੀਗੀ ਕਿ ਹਾਂ ਨਵੇਂ ਪੈਸੇ ਤੇ ਲਾਏ, ਜੇ ਕੁਛ ਉਹਨਾਂ ਤੇ ਅਸੀਂ ਪੁਰਾਣੀ ਤੇ ਤਿਆਰ ਕਰ ਲੈਂਦੇ, ਪੁਰਾਣੀ ਵੀ ਲੈ ਸਕਦੇ ਤੇ ਇੰਨੇ ਪੈਸੇ ਨਵੀਂ ਤੇ ਲਾਏ। ਜੇ ਨਵੀਆਂ ਗੱਡੀਆਂ ਨਾਲ ਇਹ ਹਾਲ ਹੋ ਰਿਹਾ, ਸਾਡੇ ਨਾਲ ਇਹ ਹਾਲ ਹੋ ਰਿਹਾ, ਸਾਡੇ ਨਾਲ ਇਹ ਕੰਮ ਕਰ ਰਹੇ ਨੇ। 26 ਲੱਖ ਰੁਪਈਆ ਕੋਈ ਮਾਮੂਲੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਰਕਮ ਹੁੰਦੀ ਆ।
ਬਿਲਕੁਲ ਬਿਲਕੁਲ। ਹੁਣ ਜਿਵੇਂ ਦੋ ਦੋ ਗੱਡੀਆਂ ਆ ਰਹੀਆਂ ਨੇ ਅੰਦਰ ਜਾਣ ਦੇ ਵਾਸਤੇ, ਉਹ ਤੁਹਾਡੇ ਨਾਲ ਵੀ ਆ ਕੇ ਗੱਲਬਾਤ ਕਰਦੇ ਨੇ ਕਿ ਅਸੀਂ ਪਰੇਸ਼ਾਨ ਹੋ ਰਹੇ ਹਾਂ। ਕੀ ਲੱਗਦਾ ਕਿ ਇਹ ਇਹਨਾਂ ਨੂੰ ਵੀ ਇਸ ਤਰੀਕੇ ਨਾਲ ਪਤਾ ਲੱਗੇਗਾ ਕਿ MG ਦੀਆਂ ਗੱਡੀਆਂ ਕਿਵੇਂ ਦੀਆਂ ਨੇ?
ਦੇਖੋ, ਬਹੁਤ ਲੋਕ ਨੇ, ਅਸੀਂ ਇੱਥੇ ਧਰਨਾ ਲਾ ਲਿਆ, ਬਹੁਤ ਲੋਕ ਨੇ ਜੋ ਚੁੱਪ ਕਰ ਜਾਂਦੇ ਨੇ, ਜੋ ਚੁੱਪ ਕਰਕੇ ਬਹਿ ਜਾਂਦੇ ਆਪਦਾ, ਬਾਹਰੋਂ ਆਊਟ ਆਫ ਸਰ ਮਾਰਕੀਟ ਤੋਂ ਕੰਮ ਕਰਾਉਣ ਲੱਗ ਜਾਂਦੇ ਆ। ਪਰ ਸਾਡਾ ਲਾਸ ਬਹੁਤ ਵੱਡਾ, ਠੀਕ ਹੈ ਨਾ। ਤੇ ਹੁਣ ਇਹ ਨੇ, ਇਹ ਇੱਕ ਦੋ ਜਣਿਆਂ ਨੇ ਸਾਨੂੰ ਪੁੱਛਿਆ ਜ਼ਰੂਰ ਆ, ਪਰ ਉਹ ਵੀ ਕੋਈ ਨਾ ਕੋਈ ਆਪਣੀ ਪ੍ਰੋਬਲਮ ਦੱਸ ਕੇ ਸਾਨੂੰ ਚਲੇ ਗਏ ਆ, ਪਰ ਉਹ ਕਹਿੰਦੇ ਅਸੀਂ ਫਾਈਟ ਨਹੀਂ ਕਰ ਸਕਦੇ, ਠੀਕ ਹੈ ਨਾ। ਸਾਡਾ ਹੁਣ ਧਰਨੇ ਦਾ ਇਹ ਤੋਂ ਬਾਅਦ ਅਸੀਂ ਕੋਰਟ 'ਚ ਵੀ ਜਾਵਾਂਗੇ। ਸਾਨੂੰ ਇਹ ਆ ਕਿ ਅਸੀਂ ਨਾ ਕੋਰਟ ਦੇ ਲੰਬਾ ਪ੍ਰੋਸੈਸ ਹੋ ਜਾਂਦਾ, ਰਕਮ ਦੀ ਗੱਲ ਆ, ਠੀਕ ਆ। ਸਾਡਾ ਨੁਕਸਾਨ ਬਹੁਤ ਵੱਡਾ, ਇਹ ਤਾਂ ਹੈ ਨਹੀਂ ਕੋਈ 2 ਲੱਖ 2.5 ਲੱਖ ਰੁਪਏ ਦਾ ਨੁਕਸਾਨ ਆ, 26 ਲੱਖ ਰੁਪਏ ਦਾ ਨੁਕਸਾਨ ਆ। ਈਵਨ ਕਿ ਸਾਨੂੰ ਹੁਣ ਗੱਡੀ ਵੀ ਨਹੀਂ ਦੇ ਰਹੇ। ਸਾਡੀ ਜੋ ਗੱਡੀ ਆ ਜੋ ਇਹਨਾਂ ਕੋਲ ਆ ਵੀ ਅਸੀਂ ਮੀਡੀਆ ਨੂੰ ਦਿਖਾਈਏ, ਲੋਕਾਂ ਨੂੰ ਦਿਖਾਈਏ, ਅਗਰ ਸਾਡੀ ਕੋਈ ਉਹ ਆ, ਸਾਨੂੰ ਗੱਡੀ ਵੀ ਨਹੀਂ ਦੇ ਰਹੇ, ਸਾਨੂੰ ਉੱਥੇ ਗੱਡੀ ਤੱਕ ਜਾਣ ਵੀ ਨਹੀਂ ਦੇ ਰਹੇ।
ਬਿਲਕੁਲ, ਗੱਡੀ ਤੱਕ ਵੀ ਨਹੀਂ ਜਾਣ ਦਿੱਤੇ ਜਾ ਰਿਹਾ। ਦੀਵਾਲੀ ਆ ਰਿਹਾ, ਕਹਿੰਦੇ ਦੀਵਾਲੀ ਬੰਪਰ ਜ਼ਰੂਰ ਹੁੰਦਾ ਤੇ ਇਹਨਾਂ ਦਾ ਦਿਵਾਲਾ ਨਿਕਲ ਗਿਆ। 26 27 ਲੱਖ ਰੁਪਏ ਲਾਇਆ ਹੋਇਆ ਸੀਗਾ। ਕੰਪਨੀ ਇਹ ਤਾਂ ਕਹਿੰਦੀ ਜ਼ਰੂਰ ਸੁਣੀ ਸੀ ਕਿ ਸੇਲ ਸੇਲ ਸੇਲ, ਪਰ ਇੱਥੇ ਨੌਜਵਾਨਾਂ ਨੇ ਬਾਇਕਾਟ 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 ਲਿਖਿਆ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਹੱਲ ਹੁੰਦਾ ਹੈ ਜਾਂ ਨਹੀਂ, ਕਿਉਂਕਿ ਅਸੀਂ ਉਹਨਾਂ ਦੇ ਨਾਲ ਪਹਿਲਾਂ ਵੀ ਗੱਲ ਕੀਤੀ, ਕੰਪਨੀ ਦੇ ਜਿਹੜੇ ਮਾਲਕ ਨੇ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ। ਉਹਨਾਂ ਨੇ ਪਹਿਲਾਂ ਵੀ ਇਹ ਕਹਿ ਕੇ ਸਾਥ ਦਿੱਤਾ ਕਿ ਅਸੀਂ ਉੱਪਰ ਦਿੱਲੀ ਤੱਕ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਮਾਂ ਬੀਤ ਚੁੱਕਿਆ ਹੈ, ਖਬਰਾਂ ਪਹਿਲਾਂ ਵੀ ਚੱਲੀਆਂ, ਹੱਲ ਨਹੀਂ ਹੋਇਆ। ਅਸੀਂ ਹੁਣ ਵੀ ਲਗਾਤਾਰ ਫੋਨ ਕਾਲ ਕਰ ਰਹੇ ਹਾਂ, ਜੋ ਕੰਪਨੀ ਦੇ ਓਨਰ ਨੇ ਜਿਹੜੇ, ਉਹਨਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੀ ਕੀ ਨਾਮ ਹੈ ਉਹਨਾਂ ਦੇ?
ਸੁਪਨੀਤ ਪਾਸੀ।
ਹਾਂਜੀ?
ਸੁਪਨੀਤ ਪਾਸੀ।
ਸੁਪ੍ਰੀਤ ਬਾਂਸਲ।
ਸੁਪਨੀਤ ਪਾਸੀ।
ਅੱਛਾ, ਸਰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
कौन बोल रहे हैं सर?
ਮੈਂ ਪੱਤਰਕਾਰ ਜਗਸੀਰ ਗੱਲ ਕਰ ਰਿਹਾ ਜੀ। ਮੈਂ ਨਾ ਤੁਹਾਡੇ ਬਾਹਰ ਇੱਥੇ ਖੜਾ ਹੋਇਆ MG Hector Krishna motor garage ਦੇ ਬਾਹਰ।
अच्छा जी।
ਹਾਂਜੀ, ਇੱਥੇ ਨੌਜਵਾਨ ਪ੍ਰੋਟੈਸਟ ਕਰ ਰਹੇ ਨੇ ਜੀ, ਇਹਨਾਂ ਦਾ ਕੋਈ ਕੀ ਮਸਲਾ ਹੈਗਾ ਜੀ?
सर, आपको बताएगा क्यों प्रोटेस्ट कर रहे हैं? मैं चंडीगढ़ नहीं, मैं पता करके देता हूँ आपको 10 मिनट में सर।
ਸਰ ਇਹ ਤਕਰੀਬਨ 12 ਵਜੇ ਦੇ ਨੇੜੇ ਤੇੜੇ ਦਾ ਪ੍ਰੋਟੈਸਟ ਹੋ ਰਿਹਾ ਹੈ, ਹਜੇ ਤੱਕ ਕੰਪਨੀ ਦੇ ਵਿੱਚ
Sir, I get back to you sir, I get back to you sir.
ਠੀਕ ਹੈ, ਤਾਂ ਫੋਨ ਕਰਕੇ ਕਹਿੰਦੇ 15 ਕੁ 20 ਮਿੰਟਾਂ ਤੱਕ ਤੁਹਾਨੂੰ ਦੱਸਦੇ ਹਾਂ ਕਿ ਕੀ ਗੱਲ ਹੈ, ਪਰ ਅਸਲ ਦੇ ਵਿੱਚ ਇਹ ਕਾਫੀ ਟਾਈਮ ਦੇ ਵਿੱਚ ਇਹ ਸਮਾਂ ਲੰਘਾ ਰਹੇ ਨੇ। ਕਹਿੰਦੇ ਨੌਜਵਾਨ ਜਿਸ ਤਰੀਕੇ ਨਾਲ ਕਹਿ ਰਹੇ ਨੇ ਪਹਿਲਾਂ ਵੀ ਆਏ ਸੀਗੇ, ਪਹਿਲਾਂ ਵੀ ਸਮਾਂ ਲੰਘਾਤਾ, ਤੇ ਅਸੀਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਕਹਿ ਰਹੇ ਨੇ ਕਿ ਅਸੀਂ 15-20 ਮਿੰਟਾਂ ਤੱਕ ਦੱਸਾਂਗੇ, ਪਰ ਹੱਲ ਹੁੰਦਾ ਹੈ ਜਾਂ ਨਹੀਂ ਇਹ ਨੌਜਵਾਨਾਂ ਦਾ ਇਹ ਵੀ ਦੇਖਣਾ ਹੋਏਗਾ। ਦੀਵਾਲੀ ਆ ਰਿਹਾ, ਕਹਿੰਦੇ ਦੀਵਾਲੀ ਬੰਪਰ ਜ਼ਰੂਰ ਹੁੰਦਾ ਤੇ ਇਹਨਾਂ ਦਾ ਦਿਵਾਲਾ ਨਿਕਲ ਗਿਆ।
ਮੁਰਦਾਬਾਦ ਕ੍ਰਿਸ਼ਨਾ ਮੋਟਰਸ ਮੁਰਦਾਬਾਦ, ਕ੍ਰਿਸ਼ਨਾ ਮੋਟਰਸ ਮੁਰਦਾਬਾਦ।
ਕੰਪਨੀ ਇਹ ਤਾਂ ਕਹਿੰਦੀ ਜ਼ਰੂਰ ਸੁਣੀ ਸੀ ਕਿ ਸੇਲ ਸੇਲ ਸੇਲ, ਪਰ ਇੱਥੇ ਨੌਜਵਾਨਾਂ ਨੇ ਬਾਇਕਾਟ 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 ਲਿਖਿਆ ਹੋਇਆ।
Boycott Krishna motor, boycott Krishna motor.
ਸਾਡਾ ਹੁਣ ਧਰਨੇ ਦਾ ਇਹ ਤੋਂ ਬਾਅਦ ਅਸੀਂ ਕੋਰਟ 'ਚ ਵੀ ਜਾਵਾਂਗੇ। ਈਵਨ ਕਿ ਸਾਨੂੰ ਹੁਣ ਗੱਡੀ ਵੀ ਨਹੀਂ ਦੇ ਰਹੇ। ਸਾਡੀ ਜੋ ਗੱਡੀ ਆ ਜੋ ਇਹਨਾਂ ਕੋਲ ਆ ਵੀ ਅਸੀਂ ਮੀਡੀਆ ਨੂੰ ਦਿਖਾਈਏ, ਲੋਕਾਂ ਨੂੰ ਦਿਖਾਈਏ, ਅਗਰ ਸਾਡੀ ਕੋਈ ਉਹ ਆ, ਸਾਨੂੰ ਗੱਡੀ ਵੀ ਨਹੀਂ ਦੇ ਰਹੇ।
ਹਾਂਜੀ, ਇੱਥੇ ਨੌਜਵਾਨ ਪ੍ਰੋਟੈਸਟ ਕਰ ਰਹੇ ਨੇ ਜੀ, ਇਹਨਾਂ ਦਾ ਕੋਈ ਕੀ ਮਸਲਾ ਹੈਗਾ ਜੀ?
सर, आपको बताएगा क्यों प्रोटेस्ट कर रहे हैं? मैं चंडीगढ़ नहीं, मैं पता करके देता हूँ आपको 10 मिनट में सर।
ਤੇ ਅੰਦਰੋਂ ਡਰਾਵੇ ਜ਼ਰੂਰ ਆਉਂਦੇ ਨੇ ਵੀ ਪੁਲਿਸ ਬੁਲਾ ਲਾਂਗੇ, ਇਹ ਤੋਂ ਪਹਿਲਾਂ ਉਰੋਂ ਚਲੇ ਜਾਓ।